ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹੋਇਆ। ਸੋ ਖਬਰ ਤਰਨਤਾਰਨ ਤੋਂ ਆ, ਜਿੱਥੇ ਪੁਲਿਸ ਅਤੇ ਅੱਤਵਾਦੀ ਲਖਵੀਰ ਸਿੰਘ ਲੰਡਾ ਗਰੋਹ ਦੇ ਤਿੰਨ ਬਦਮਾਸ਼ਾਂ ਦੇ ਵਿਚਕਾਰ ਇਨਕਾਊਂਟਰ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਜਾਣਕਾਰੀ ਦੇ ਅਨੁਸਾਰ ਲੰਡਾ ਗਰੋਹ ਦੇ ਤਿੰਨ ਮੈਂਬਰਾਂ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ ਅਤੇ ਇਸ ਦੇ ਜਵਾਬ ਦੇ ਵਿੱਚ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕਰਦਿਆਂ ਗੋਲੀਆਂ ਚਲਾ ਦਿੱਤੀਆਂ ਗਈਆਂ ਅਤੇ ਇਸ ਦੇ ਵਿੱਚ ਦੋ ਮੁਲਜ਼ਮ ਨੇ ਜਿਹੜੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਸੋ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਹੋਏ ਇਨਕਾਊਂਟਰ ਦੇ ਦੌਰਾਨ ਦੋ ਮੁਲਜ਼ਮ ਨੇ ਜਿਹੜੇ ਜ਼ਖਮੀ ਹੋ ਗਏ, ਜਦੋਂ ਕਿ ਪੁਲਿਸ ਵੱਲੋਂ ਤਿੰਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਸੋ ਗ੍ਰਿਫਤਾਰ ਕੀਤੇ ਗਏ ਬਦਮਾਸ਼ਾਂ ਦੀ ਪਹਿਚਾਣ ਕੁਲਦੀਪ ਸਿੰਘ ਲੱਡੂ, ਯਾਦਵਿੰਦਰ ਸਿੰਘ ਯਾਦਾ ਅਤੇ ਪ੍ਰਭਜੀਤ ਸਿੰਘ ਜੱਜ ਵਜੋਂ ਹੋਈ ਹੈ। ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਹੋਈ ਫਾਇਰਿੰਗ ਦੇ ਦੌਰਾਨ ਕੁਲਦੀਪ ਸਿੰਘ ਲੱਡੂ ਅਤੇ ਯਾਦਵਿੰਦਰ ਸਿੰਘ ਯਾਦਾ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗਣ ਕਾਰਨ ਦੋਵੇਂ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਪੁਲਿਸ ਵੱਲੋਂ ਹੁਣ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਸੋ ਘਟਨਾ ਦੀ ਸੂਚਨਾ ਮਿਲਦਿਆਂ ਹੀ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਵੀ ਮੌਕੇ ਦੇ ਉੱਤੇ ਪਹੁੰਚ ਗਏ ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਅਤੁਲ ਸੋਨੀ ਦਾ ਆਖਣਾ ਹੈ ਕਿ ਉਕਤ ਲੋਕਾਂ ਵੱਲੋਂ ਬੀਤੇ ਦਿਨੀ ਇੱਕ ਡਾਕਟਰ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਸੋ ਫਿਰੌਤੀ ਨਾ ਦੇਣ ਕਰਕੇ ਉਕਤ ਲੋਕਾਂ ਵੱਲੋਂ ਵਾਰ-ਵਾਰ ਡਾਕਟਰ ਨੂੰ ਫੋਨ ਕਰਕੇ ਬਾਅਦ ਵਿੱਚ 50 ਲੱਖ ਰੁਪਏ ਮੰਗੇ ਜਾ ਰਹੇ ਸਨ ਅਤੇ ਪੁਲਿਸ ਨੂੰ ਉਕਤ ਲੋਕਾਂ ਬਾਰੇ ਸੂਚਨਾ ਮਿਲੀ ਸੀ ਅਤੇ ਇਸ ਤੋਂ ਬਾਅਦ ਸੀਆਈਏ ਸਟਾਫ ਅਤੇ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਵੱਲੋਂ ਜਦ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਵਾਬੀ ਫਾਇਰਿੰਗ ਦੇ ਦੌਰਾਨ ਕੁਲਦੀਪ ਸਿੰਘ ਲੱਡੂ ਅਤੇ ਯਾਦਵਿੰਦਰ ਸਿੰਘ ਯਾਦਾ ਨੇ ਜਿਹੜੇ ਜ਼ਖਮੀ ਹੋ ਗਏ ਅਤੇ ਪ੍ਰਭਜੀਤ ਸਿੰਘ ਨੂੰ ਵੀ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸੋ ਡੀਐਸਪੀ ਨੇ ਦੱਸਿਆ ਕਿ ਪੁਲਿਸ ਵੱਲੋਂ ਹੁਣ ਇਹਨਾਂ ਪਾਸੋਂ ਅਗਲੀ ਪੁੱਛਗਿੱਛ ਹੈ ਜਿਹੜੀ ਕੀਤੀ ਜਾਵੇਗੀ ਕਿ ਕਿੰਨਾ ਲੋਕਾਂ ਨੇ ਉਹਨਾਂ ਨੂੰ ਡਾਕਟਰ ਦਾ ਫੋਨ ਨੰਬਰ ਦਿੱਤਾ ਸੀ ਅਤੇ ਕਿਸ ਨੇ ਅੱਗੇ ਫਿਰੌਤੀ ਦੇ ਲਈ ਫੋਨ ਕੀਤਾ ਸੀ। ਸੋ ਇਹ ਸਾਰਾ ਜਾਂਚ ਦਾ ਵਿਸ਼ਾ ਹੈ।
FIR lodge ਹੋਈ ਸੀ ਚੋਲਾ ਸਾਹਿਬ ਥਾਣੇ ਦੇ ਵਿੱਚ। FIR number 107 ਹੈਗੀ ਹੈ, ਡੇਟਡ ਹੈਗਾ 22/12/2024 ਦੀ। ਤੇ ਐਕਸਟੋਰਸ਼ਨ ਮੰਗੀ ਸੀ, ਲੰਡੇ ਦੇ ਬੰਦੇ ਸੀਗੇ, ਡਾਕਟਰ ਸਾਹਿਬ ਸੀਗੇ ਤੇ ਉਹਨਾਂ ਦੇ ਪਹਿਲੇ ਫੋਨ ਆਉਂਦਾ ਹੈਗਾ, ਫੋਨ ਦੇ ਵਿੱਚ ਧਮਕੀ ਮਿਲਦੀ ਹੈਗੀ ਹੈ ਵੀ 1 ਕਰੋੜ ਰੁਪਇਆ ਦਿੱਤਾ ਜਾਵੇ ਤੇ ਜੇ ਉਸ ਤੋਂ ਬਾਅਦ ਦੋ ਤਿੰਨ ਵਾਰੀ ਉਹਨਾਂ ਨੂੰ ਫੇਰ ਫੋਨ ਆਇਆ ਗਿਆ ਤੇ ਕਹਿੰਦੇ 50 ਲੱਖ ਰੁਪਇਆ ਦਿੱਤਾ ਜਾਵੇ ਤੇ ਉਹਨਾਂ ਨੇ ਜਦ ਨਹੀਂ ਦਿੱਤਾ ਹੈਗਾ, ਫਿਰ ਦੋ ਤਿੰਨ ਵਾਰ ਉਹਨਾਂ ਨੇ ਫੇਰ ਇੱਕ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਨਾਂ ਦਾ ਟਾਈਮ ਚੱਕੀਏ, ਟਾਈਮ ਚੱਕੀਏ। ਤੇ ਤਿੰਨ ਕੁ ਬੰਦੇ ਜਿਹੜੇ ਸੀਗੇ ਉਹ ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੀਆਈਏ ਦੀ ਟੀਮ ਸੀਗੀ ਤੇ ਥਾਣਾ ਚੋਲਾ ਸਾਹਿਬ ਦੀ ਟੀਮ ਸੀ। ਸਪੈਸ਼ਲ ਟੀਮ ਇੱਕ ਜਿਹੜੀ ਸੀ ਐਸਐਸਪੀ ਸਾਹਿਬ ਨੇ ਇਸੀ ਮੁਕੱਦਮੇ ਵਾਸਤੇ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਤਿੰਨ ਬੰਦੇ ਜਿਹੜੇ ਕਿ ਉੱਥੇ ਜਾ ਕੇ ਜਦ ਮੌਕੇ ਤੇ ਦੇਖਿਆ ਤੇ ਸਾਡੇ ਐਸਐਚਓ ਗਏ ਤੇ ਉੱਥੇ ਕੁਲਦੀਪ ਸਿੰਘ ਏਲੀਅਸ ਲੱਡੂ ਸੀਗਾ, ਯਾਦਵਿੰਦਰ ਸਿੰਘ ਏਲੀਅਸ ਯਾਦਾ ਤੇ ਪ੍ਰਭਜੀਤ ਸਿੰਘ ਏਲੀਅਸ ਜੱਜ ਜਿਹੜੇ ਹੈਗੇ, ਇਹ ਤਿੰਨ ਬੰਦੇ ਸੀਗੇ। ਤਿੰਨਾਂ ਦੇ ਵਿੱਚ ਜਦ ਇਹਨਾਂ ਨੂੰ ਫੜਨ ਲੱਗੇ ਤੇ ਉਹਨਾਂ ਨੇ ਫਿਰ ਫਾਇਰ ਕਰ ਦਿੱਤਾ ਪੁਲਿਸ ਦੇ ਉੱਪਰ। ਪੁਲਿਸ ਨੇ ਜਦ ਜਿਸ ਵੇਲੇ ਉਹਨਾਂ ਨੂੰ ਦੁਬਾਰਾ ਫਿਰ ਵਾਰਨਿੰਗ ਦਿੱਤੀ ਕਿ ਹਵਾਈ ਫਾਇਰ ਕੀਤੇ ਗਏ, ਉਹਨਾਂ ਨੇ ਫਿਰ ਦੋ ਫਾਇਰ ਸਾਡੇ ਤੇ ਕੀਤੇ ਹੈਗੇ।
ਤੇ ਸਾਡੀ ਪੁਲਿਸ ਪਾਰਟੀ ਨੇ ਵੀ ਜਿਸ ਵੇਲੇ ਫਾਇਰ ਕੀਤਾ ਹੈਗਾ ਤੇ ਦੋ ਜਿਹੜੇ ਬੰਦੇ ਹੈਗੇ, ਕੁਲਦੀਪ ਸਿੰਘ ਏਲੀਅਸ ਲੰਡਾ ਤੇ ਯਾਦਵਿੰਦਰ ਜਿਹੜਾ ਸੀ, ਇਹਨਾਂ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਹੈਗੀਆਂ ਤੇ ਇਹ ਦੋਨੋਂ ਬੰਦੇ ਹਸਪੀਟਲ ਦੇ ਵਿੱਚ ਹੈਗੇ ਆ ਤੇ ਜਿਹੜਾ ਸੀਗਾ ਆਪਣਾ ਪ੍ਰਭਜੀਤ ਹੈਗਾ, ਇਹ ਹੁਣ ਅਸੀਂ ਸਾਡੇ ਕੋਲ ਹੈਗਾ ਜੀ।
ਸਰ, ਇਹ ਲੰਡੇ ਦੇ ਗੁਰਗੇ ਹੈ?
ਇਹ ਲੰਡੇ ਦੇ ਗੁਰਗੇ ਹੈ ਜੀ। ਇਹਨਾਂ ਸਾਰਾ ਜਿਹੜਾ ਸੀਗਾ, ਜਿਹੜਾ ਨੈਕਸਸ ਸੀਗਾ, ਸਾਰਾ ਹੋ ਗਿਆ ਵੀ ਕਿਹਨੇ ਫੋਨ ਨੰਬਰ ਦਿੱਤਾ ਸੀ ਲੈ ਕੇ, ਕਿਹਨੇ ਫੋਨ ਕੀਤਾ ਸੀਗਾ ਤੇ ਅੱਗੇ ਕਿਹਨੇ ਗੋਲੀ ਚਲਾਈ ਸੀਗੀ, ਉਹ ਸਾਰਾ ਅਸੀਂ ਟ੍ਰੇਸ ਕਰ ਲਿਆ ਗਿਆ ਜੀ।
ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਗਈ ਇਹਨਾਂ ਤੇ?
ਹੁਣ ਮੇਨ ਇਹ ਕਿ ਜਿਹੜੇ ਬੰਦੇ ਜਿਨ੍ਹਾਂ ਦੇ ਗੋਲੀ ਵੱਜੀ ਹੈਗੀ ਹੈ, ਉਹ ਥੋੜ੍ਹਾ ਜਿਹਾ ਉਹਨਾਂ ਦੇ ਮੈਡੀਕਲ ਵਗੈਰਾ ਕਰਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਵੀ ਹੋਰ ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ ਜਾਂ ਹੋਰ ਇਹਨਾਂ ਨੇ ਕਿਹੜੀਆਂ ਕਰਨੀਆਂ ਸੀਗੀਆਂ ਜਾਂ ਇਹਨਾਂ ਨੇ ਪਹਿਲੇ ਕਿਸ ਨੂੰ ਫੋਨ ਕੀਤੇ ਹੈਗੇ।
ਪਿਸਤੌਲ ਇੱਕੋ ਬਰਾਮਦ ਹੈ?
ਹਾਂ, ਇੱਕ ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ, ਉਹ ਹਲੇ ਵੈਰੀਫਾਈ ਕਰਨਾ ਹੈਗਾ ਵੀ ਜਾਅਲੀ ਹੈ, ਕੀ ਹੈਗਾ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਖੁਸ਼ੀ ਭਰਿਆ ਟਵੀਟ ਹੈ ਜਿਹੜਾ ਸਾਂਝਾ ਕੀਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟਵੀਟ ਕਰਕੇ ਖੁਸ਼ਖਬਰੀ ਸਾਂਝੀ ਕਰਦਿਆਂ ਲਿਖਿਆ ਕਿ ਬੇਹੱਦ ਖੁਸ਼ੀ ਦੀ ਗੱਲ ਹੈ ਕਿ ਪੰਜਾਬ 'ਚ ਪਿਛਲੇ 2.5 ਸਾਲਾਂ ਦੇ ਦੌਰਾਨ ਨਾਮੀ ਤੇ ਵੱਡੀਆਂ ਕੰਪਨੀਆਂ ਨੇ ਨਿਵੇਸ਼ ਕੀਤਾ ਹੈ ਅਤੇ ਸਿਰਫ 30 ਮਹੀਨਿਆਂ ਦੇ ਵਿੱਚ 86,000 ਕਰੋੜ ਰੁਪਏ ਦਾ ਨਿਵੇਸ਼ ਪੰਜਾਬ 'ਚ ਆਇਆ ਹੈ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਗੇ ਲਿਖਿਆ ਕਿ ਇਸ ਦੇ ਨਾਲ ਲਗਭਗ 3,92,540 ਨੌਜਵਾਨ ਮੁੰਡੇ ਕੁੜੀਆਂ ਦੇ ਲਈ ਰੋਜ਼ਗਾਰ ਦੇ ਮੌਕੇ ਨੇ ਜਿਹੜਾ ਪੈਦਾ ਕੀਤੇ ਗਏ ਨੇ। ਸੋ ਵਪਾਰ ਦੇ ਨਾਲ ਅਸੀਂ ਰੋਜ਼ਗਾਰ ਨੂੰ ਵੀ ਅਹਿਮੀਅਤ ਦੇ ਰਹੇ ਹਾਂ। ਸੋ ਕੰਪਨੀਆਂ ਅੱਗੇ ਸਾਡੀ ਇੱਕੋ ਇੱਕ ਸ਼ਰਤ ਹੁੰਦੀ ਹੈ ਕਿ ਸਾਡੇ ਪਿੰਡਾਂ ਸ਼ਹਿਰਾਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਵੇ। ਸੋ ਸਾਡੀ ਸਰਕਾਰ ਉਦਯੋਗਪਤੀਆਂ ਨੂੰ ਨਿਵੇਸ਼ ਤੇ ਵਪਾਰ ਦੇ ਲਈ ਚੰਗਾ ਮਾਹੌਲ ਵੀ ਪ੍ਰਦਾਨ ਕਰ ਰਹੀ ਹੈ। ਸੋ ਨਾਲ ਹੀ ਸੀਐਮ ਮਾਨ ਨੇ ਆਖਿਆ ਕਿ ਪੰਜਾਬ 'ਚ ਵਪਾਰ ਨੂੰ ਵਧਾਉਣ ਅਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ। ਅੱਗੇ ਵਧਦੇ ਹਾਂ, ਉਧਰ ਕਪੂਰਥਲਾ ਦੇ ਵਿੱਚ ਬੈਂਕ ਦੀਆਂ ਕਿਸ਼ਤਾਂ ਇਕੱਠੀਆਂ ਕਰਨ ਵਾਲੇ ਮੁਲਾਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸੋ ਕਪੂਰਥਲਾ ਦੇ ਐਸਐਸਪੀ ਗੌਰਵ ਤੁਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਸੋ ਜਾਣਕਾਰੀ ਦੇ ਅਨੁਸਾਰ ਝੂਠੀ ਇਤਲਾਹ ਦੇ ਕੇ ਮਾਮਲਾ ਦਰਜ ਕਰਵਾਉਣ ਵਾਲੇ ਸ਼ਿਵ ਕੁਮਾਰ ਨਾਮੀ ਬੈਂਕ ਮੁਲਾਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਡੀਐਸਪੀ ਡੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਸਖਤੀ ਦੇ ਨਾਲ ਕੀਤੀ ਗਈ ਪੁੱਛਗਿੱਛ ਦੇ ਦੌਰਾਨ ਸ਼ਿਵ ਕੁਮਾਰ ਨੇ ਮੰਨਿਆ ਕਿ ਉਸਦੇ ਸਿਰ 1,50,000 ਰੁਪਏ ਦਾ ਕਰਜ਼ਾ ਸੀ, ਜਿਸ ਕਰਕੇ ਉਸਦੇ ਮਨ ਦੇ ਵਿੱਚ ਲਾਲਚ ਆ ਗਿਆ ਤੇ ਉਸਨੇ ਪੈਸਿਆਂ ਵਾਲਾ ਬੈਗ ਹੈ ਜਿਹੜਾ ਆਪ ਹੀ ਆਲੂਆਂ ਦੇ ਖੇਤ ਦੇ ਵਿੱਚ ਲੁਕੋ ਕੇ ਆਪਣੇ ਹੀ ਆਪ ਸੀਨੀਅਰ ਅਫਸਰ ਨੂੰ ਝੂਠਾ ਟੈਲੀਫੋਨ ਕਰ ਦਿੱਤਾ ਕਿ ਉਸ ਪਾਸੋਂ ਬੈਂਕ ਦੀਆਂ ਕਿਸ਼ਤਾਂ ਵਾਲਾ ਪੈਸਿਆਂ ਨਾਲ ਭਰਿਆ ਬੈਗ ਦੋ ਮੋਟਰਸਾਈਕਲ ਸਵਾਰ ਲੜਕੇ ਖੋਹ ਕੇ ਲੈ ਗਏ ਨੇ। ਸੋ ਪੁਲਿਸ ਪਾਰਟੀ ਵੱਲੋਂ ਆਲੂਆਂ ਦੇ ਖੇਤਾਂ ਦੇ ਵਿੱਚ ਸ਼ਿਵ ਕੁਮਾਰ ਉਕਤ ਵੱਲੋਂ ਲੁਕੋ ਕੇ ਰੱਖਿਆ ਪੈਸਿਆਂ ਵਾਲਾ ਬੈਗ ਹੈ ਜਿਹੜਾ ਹੁਣ ਬਰਾਮਦ ਕੀਤਾ ਗਿਆ। ਸੋ ਪੈਸਿਆਂ ਵਾਲਾ ਬੈਗ ਬਰਾਮਦ ਕਰਕੇ ਵਿਚਲੀ 1,90,000 ਰਕਮ, ਇੱਕ ਫਿੰਗਰ ਮਸ਼ੀਨ, ਇੱਕ ਮੋਬਾਈਲ ਟੈਬ ਵੀ ਪੁਲਿਸ ਨੇ ਬਰਾਮਦ ਕੀਤਾ ਹੈ ਅਤੇ ਦੋਸ਼ੀ ਸ਼ਿਵ ਕੁਮਾਰ ਨੂੰ ਹੁਣ ਪੁਲਿਸ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਊਗੀ।
ਉਹਦੇ ਵਿੱਚ ਕੁਝ ਨਵੀਂ ਅਚੀਵਮੈਂਟ ਹੋਈ ਹੈ, ਉਹ ਕੀ ਹੈ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਤੇ ਐਸਪੀਡੀ ਸਾਹਿਬ ਸ਼੍ਰੀ ਸਰਬਜੀਤ ਰਾਏ ਸਾਹਿਬ ਦੀ ਯੋਗ ਰਹਿਨੁਮਾਈ ਹੇਠ ਸਾਨੂੰ ਕਪੂਰਥਲਾ ਪੁਲਿਸ ਨੂੰ ਇੱਕ ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ 20/12/24 ਨੂੰ ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ ਬੈਂਕ ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਛ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਅਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। 185 PS ਸਦਰ ਕਪੂਰਥਲਾ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਅਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਛ ਟੈਕਨੀਕਲੀ ਤੌਰ 'ਤੇ ਕੁਛ ਚੀਜ਼ਾਂ ਸਾਹਮਣੇ ਆਈਆਂ, ਜਿਸ 'ਤੇ ਸਾਡੇ ਸੀਆਈਏ ਇੰਚਾਰਜ ਨੇ ਸਰ ਜਰਨੈਲ ਸਿੰਘ ਇੰਚਾਰਜ ਸੀਆਈਏ ਕਪੂਰਥਲਾ ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼, ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਅਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਅਤੇ ਸਖਤੀ ਦੇ ਤੌਰ 'ਤੇ ਪੁੱਛਗਿੱਛ ਕੀਤੀ, ਜਿਸ 'ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ 1.5 ਲੱਖ ਰੁਪਈਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਅਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਅਤੇ ਖੁਦ ਹੀ ਉਹ ਪੈਸੇ ਜਿਹੜੇ ਆ ਹੜੱਪ ਕਰ ਲਏ ਸੀ ਅਤੇ ਇੱਕ ਝੂਠੀ FIR ਦਰਜ ਕਰਾ ਦਿੱਤੀ, ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਅਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਸਰ, ਇਹਦੇ ਕੋਲ ਪੈਸੇ ਰਿਕਵਰ ਹੋਏ? ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ?
ਪੈਸੇ ਇਹਦੇ ਕੋਲੋਂ 1,90,000 ਰੁਪਈਆ ਰਿਕਵਰ ਹੋਇਆ ਜੀ।
ਤਾਂ ਉਹ ਉਹਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ 2.30 ਦਿੱਤੀ ਸੀ?
ਹਾਂ, 2.30 ਦਿੱਤੀ ਸੀ, ਬਾਕੀ ਇਹਨੇ
ਉਹ ਯੂਜ਼ ਕਰ ਲਏ।
ਜਾਇਆ ਕਰ। ਹਾਂਜੀ।
ਠੀਕ।
ਤੇ ਇਹਦੇ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀਗੇ ਖਰਚੇ ਖੁਰਚੇ ਕੁਛ ਜ਼ਿਆਦਾ ਇਸ ਤਰ੍ਹਾਂ?
ਅਜੇ ਮੁੱਢਲੀ ਤਫਤੀਸ਼ 'ਚ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ 'ਤੇ ਕਰਜ਼ਾ ਸੀ। ਇਹ ਫਰਦਰ ਇਹ 'ਤੇ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ, ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ, ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇਹ 'ਤੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ, ਕੋਈ ਅਜੇ ਕੋਈ
ਠੀਕ, ਬਾਕੀ ਠੀਕ ਹੈ। ਤਾਂ ਕਿੰਨੇ ਸਾਲ ਤੋਂ EMPLOYEE ਸੀਗਾ ਇਹ?
ਇਹ ਅਜੇ ਕਰਨੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਦੇ ਆ।
ਇੰਡਸਟਰੀ?
ਪੈਸਾ ਬੈਂਕ ਦਾ ਹੀ ਸੀਗਾ?
ਹਾਂਜੀ।
ਪੈਸਾ ਬੈਂਕ ਵਾਲਿਆਂ ਦਾ ਹੀ ਸੀਗਾ?
ਹਾਂ, ਬੈਂਕ ਦੀ ਜਿਹੜੀ ਉਹ ਡੇਲੀ ਫਾਈਨੈਂਸ ਦੀ ਸਮਾਲ ਫਾਈਨੈਂਸ ਵਾਲੀਆਂ ਨਾ, ਉਹਨਾਂ ਦੀ ਡੇਲੀ ਕਲੈਕਸ਼ਨ ਹੀ, ਉਹਨਾਂ ਦਾ ਨੁਮਾਇੰਦਾ ਹੀ ਇਹ ਅਤੇ ਉਹਨਾਂ ਦਾ ਹੀ ਪੈਸਾ ਸੀ।
ਤੇ ਹੁਣ ਇਸ ਤੋਂ ਇਲਾਵਾ ਕੋਈ ਹੋਰ ਵੀ ਅਚੀਵਮੈਂਟ ਹੈ ਕੋਈ ਤੁਹਾਡੀ ਇਸ ਤੋਂ ਇਲਾਵਾ?
ਹਾਂਜੀ, ਉਹ ਹੈਗੀ ਆ ਸਾਡੀ ਅਚੀਵਮੈਂਟ।
ਅੱਗੇ ਵਧਦੇ ਹਾਂ, ਉਧਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਤਿਹਾਸਿਕ ਧਰਤੀ ਦੇ ਉੱਤੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ ਜਿਹੜੀ ਅੱਜ ਤੋਂ ਸ਼ੁਰੂ ਹੋ ਗਈ ਹੈ। ਸੋ ਦੱਸ ਦਈਏ ਕਿ ਸ਼ਹੀਦੀ ਸਭਾ ਇਸ ਸਾਲ 25, 26 ਅਤੇ 27 ਦਸੰਬਰ ਨੂੰ ਮਨਾਈ ਜਾ ਰਹੀ ਹੈ। ਉੱਥੇ ਹੀ ਸ਼ਹੀਦੀ ਸਭਾ ਦੀ ਸ਼ੁਰੂਆਤ ਹੈ ਜਿਹੜੀ 25 ਦਸੰਬਰ ਯਾਨੀ ਕਿ ਅੱਜ ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਅਖੰਡ ਪਾਠ ਸਾਹਿਬ ਦੇ ਪਾਠ ਦੀ ਆਰੰਭਤਾ ਦੇ ਨਾਲ ਹੋ ਚੁੱਕੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅਗਲੇ 3 ਦਿਨਾਂ ਦੇ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਨੇ ਜਿਹੜੀਆਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚ ਰਹੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਨੇ ਜਿਹੜੇ ਇਸ ਮਹਾਨ ਧਰਤੀ ਦੇ ਉੱਤੇ ਨਤਮਸਤਕ ਹੋ ਰਹੇ ਨੇ। ਜੇਕਰ ਪ੍ਰਸ਼ਾਸਨ ਦੇ ਅੰਕੜਿਆਂ ਦੇ ਉੱਤੇ ਨਜ਼ਰ ਮਾਰੀਏ ਤਾਂ ਪਿਛਲੇ ਸਾਲ ਸ਼ਹੀਦੀ ਸਭਾ ਦੇ ਦੌਰਾਨ ਕਰੀਬ 30 ਤੋਂ 40 ਲੱਖ ਦੇ ਕਰੀਬ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀ ਸੀ। ਸੋ ਇਸ ਵਾਰ ਇਹ ਅੰਕੜੇ ਨੇ ਜਿਹੜੇ ਹੋਰ ਵੱਧ ਸਕਦੇ ਨੇ, ਕਿਉਂਕਿ ਇਹ ਸਾਲ ਸੰਗਤਾਂ ਦਾ ਆਉਣਾ 10 ਦਿਨ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕੱਠ ਹੈ ਜਿਹੜਾ ਹੋਰ ਵਧਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਪਹੁੰਚਣ ਵਾਲੀਆਂ ਸੰਗਤਾਂ ਦਾ ਆਖਣਾ ਹੈ ਕਿ ਉਹ ਇਸ ਮਹਾਨ ਧਰਤੀ ਦੇ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਆਏ ਨੇ। ਸੰਗਤਾਂ ਨੇ ਕਿਹਾ ਕਿ ਇਸ ਮਹਿੰਗੀ ਧਰਤੀ ਦੇ ਉੱਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਸੇਧ ਲੈਣੀ ਚਾਹੀਦੀ ਹੈ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਹੈ।
ਅੰਮ੍ਰਿਤਸਰ ਤੋਂ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਜੀ। ਬਹੁਤ ਸਕੂਨ ਮਿਲਿਆ ਪਰਮਾਤਮਾ ਦਾ, ਬਹੁਤ ਵੇਖ ਕੇ ਸਾਨੂੰ ਬਹੁਤ ਹੀ ਸ਼ਾਂਤੀ ਹੋਈ ਆ ਜੀ। ਹਾਂ, ਪਹਿਲੀ ਵਾਰ ਆਏ ਜੀ। ਕੋਈ ਸਾਡੇ ਜੋ ਸੰਗਤ ਜਿਹੜੀ ਉਹ ਦੋ ਤਿੰਨ ਜਣੇ ਸਾਡੇ ਮਿੱਤਰ ਜਿਹੜੇ ਉਹ ਪਹਿਲਾਂ ਹੋ ਗਏ ਨੇ, ਅੱਜ ਪਹਿਲੀ ਵਾਰੀ ਆਏ ਅਸੀਂ। ਨੌਜਵਾਨਾਂ ਨੂੰ ਇਹੀ ਸੇਧ ਦਿੰਦੇ ਆ ਵੀ ਨਸ਼ਿਆਂ ਤੋਂ ਨਿਜਤ ਹੋ ਕੇ ਛੱਡ ਕੇ ਇੱਧਰ ਆਓ, ਆਪਣੇ ਮਹਾਰਾਜ ਦੇ ਪ੍ਰਕਾਸ਼ ਦਾ, ਮਹਾਰਾਜ ਦੇ ਜਿਹੜੇ ਦਰਸ਼ਨ ਕਰੋ, ਇਹਨਾਂ ਵੱਲੇ ਜਾਓ, ਗੁਰੂ ਮਹਾਰਾਜ ਵੱਲੇ।
ਮਨਜੀਤ ਸਿੰਘ ਰੰਧਾਵਾ ਜੀ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ ਆਏ ਆ ਜੀ। ਵੈਸੇ ਅਸੀਂ ਸੁਣਦੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਇੱਥੇ ਸ਼ਹਾਦਤ ਆ ਉਹਦੇ ਬਾਰੇ ਆ, ਤੇ ਇਹ ਵੀ ਬੱਚਿਆਂ ਨੂੰ ਇਹੋ ਕਵਾਂਗੇ ਵੀ ਨੌਜਵਾਨ ਪੀੜ੍ਹੀ ਨੂੰ ਉਹ ਨਸ਼ਿਆਂ ਤੋਂ ਬਚਣ ਤੇ ਇੱਧਰ ਸਿੱਖੀ ਵੱਲ ਲੱਗਣ, ਇਹੋ ਸਾਡੀ ਬੇਨਤੀ ਹੈ ਜੀ। ਬਹੁਤ ਵਧੀਆ ਜੀ, ਐ ਸਕੂਨ ਮਿਲਿਆ ਇੱਥੇ ਆਣ ਕੇ ਇਸ ਜਗ੍ਹਾ ਤੇ।
ਨਿਰਮਲ ਸਿੰਘ, ਫਤਿਹਗੜ੍ਹ ਚੂੜੀਆਂ।
ਕਿੱਥੋਂ ਆਏ ਨਿਰਮਲ ਸਿੰਘ?
ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਦੇ ਲਾਗੋਂ ਜੀ। ਇਤਿਹਾਸ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਆ ਉਹਨਾਂ ਬਾਰੇ ਅਸੀਂ ਸਾਰੇ ਜਾਣਦੇ ਆ, ਪਰ ਅਸੀਂ ਇਹ ਨਾਲ ਇਹ ਵੀ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਆ ਨਾ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਇੱਥੇ ਆ ਕੇ ਇੱਕ ਵਾਰ ਦਰਸ਼ਨ ਕਰੋ, ਤਾਂ ਤੁਸੀਂ ਇਹ ਇੱਕ ਸਾਡਾ ਮਾਰਗਦਰਸ਼ਨ ਹੈ, ਸਾਡੀ ਸਿੱਖੀ ਦਾ ਇੱਥੇ ਇੱਕ ਧੁਰਾ ਸਮਝ ਲਓ ਜਾਂ ਨਹੀਂ ਸਮਝ ਲਓ, ਇਹ ਆ ਜੀ। ਤੇ ਇੱਥੇ ਆ ਕੇ ਦਰਸ਼ਨ ਕਰਨ ਤੇ ਨਸ਼ਿਆਂ ਤੋਂ ਕਿਸੇ ਤਰ੍ਹਾਂ ਪੰਜਾਬ ਬਚੇ, ਸਾਡੀ ਸਿੱਖੀ ਕਿਸੇ ਤਰ੍ਹਾਂ ਬਚੇ, ਇਹ ਸਾਡੀ ਗੁਰੂ ਰਾਮਦਾਸ ਗੁਰੂ ਗਾੜੀ ਅਰਦਾਸ ਹੈ ਜੀ।
ਅਰਦਾਸ ਹੈ ਸਾਡੀ।
ਠੀਕ ਮੈਂ ਤੁਹਾਡਾ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਖਵਾਲਾ, ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ ਅਸੀਂ। ਇਤਿਹਾਸ ਤੇ ਵੇਖੋ ਨੇਤੀ ਸਾਰੀ ਸੰਗਤ ਹੀ ਹੁਣ ਸੁਣ ਰਹੀ ਆ ਵੀ ਵੇਖੋ ਜੋਨ ਸ੍ਰੀ ਅਨੰਦਪੁਰ ਸਾਹਿਬ ਧਰਤੀ ਤੋਂ ਚੱਲਦਾ ਇਤਿਹਾਸ। ਵੇਖੋ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿੱਡੀ ਵੱਡੀ ਕੁਰਬਾਨੀ ਤੇ ਕਿੱਡਾ ਵੱਡਾ ਇਤਿਹਾਸ। ਬਾਅਦ ਵਿੱਚ ਸਗੋਂ ਵੇਖੋ ਮਾਤਾ ਗੁਜਰ ਕੌਰ ਜੀ ਦਾ, ਫਿਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਤੇ ਅੱਜ ਵੀ ਸਾਡੀ ਜਿਹੜੀ ਸਿੱਖ ਕੌਮ ਆ ਉਹ ਭੁੱਲੀ ਫਿਰਨ ਡਈ ਆ ਵੀ ਕੋਈ ਇੱਥੇ ਹੁਣ ਕਈ ਬੱਚੇ ਆਏ ਸਾਡੇ ਸਿੱਖਾਂ ਦੇ, ਸਭ ਸਿਰ ਦਾੜੀਆਂ ਮਨਾਈਆਂ ਨੇ। ਵੇਖੋ ਇਹ ਦੇਣ ਜੇ ਚਾਹੀਦੀ ਕਿੱਡੀ ਵੱਡੀ ਦੇਣ ਹੈ, ਕਿੰਨੇ ਸੁੱਖ ਪਾਏ ਆ ਅੱਜ ਬਾਬਾ ਫਤਿਹ ਸਿੰਘ ਦੇ ਸਾਰੇ ਸੁੱਖ ਪਾਏ ਆ ਸਾਡੀ ਝੋਲੀ 'ਚ। ਹਾਂਜੀ, ਤੇ ਅਸੀਂ ਫਿਰ ਵੀ ਇਹ ਇੱਥੋਂ ਕੋਈ ਨਾ ਕੋਈ ਸਿੱਖ ਕੇ ਜਾਈਏ, ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਸਿੱਖਣਾ ਚਾਹੀਦਾ। ਅਸੀਂ ਬਹੁਤ ਸਮਝਾਉਂਦੇ ਇਹਨਾਂ ਨੂੰ ਵੀ ਨਹੀਂ ਇਸ ਤਰ੍ਹਾਂ ਕਰੋ, ਜੇ ਐਡਾ ਤੁਹਾਡੇ 'ਚ ਪਿਆਰ ਆ ਤੁਸੀਂ ਲੰਗਰ ਲਾਉਣ ਦਾ, ਜੇ ਇੰਨਾ ਐਡੇ ਵੱਡੇ ਸੇਵਾ ਕਰਦੇ, ਜੇ ਇੰਨਾ ਪਿਆਰ ਜੇ ਮਾਤਾ ਗੁਜਰ ਕੌਰ ਜੀ ਨਾਲ, ਤੇ ਫਿਰ ਮਾਤਾ ਗੁਜਰ ਕੌਰ ਦੀ ਸਿੱਖੀ ਧਾਰਨ ਕਰਕੇ ਉਹਦੀ ਝੋਲੀ ਦੇ ਵਿੱਚ ਆਓ ਵੀ ਨਹੀਂ ਸਾਰਿਆਂ ਨੂੰ ਗੁਰਸਿੱਖੀ ਧਾਰਨ ਜਿਹੜੀ ਕਰਨੀ ਚਾਹੀਦੀ ਹੋਵੇ ਵੀ ਪਰਮੇਸ਼ਰ ਕਿਰਪਾ ਕਰੇਗਾ, ਆਪ ਕਲਗੀਧਰ ਪਾਤਸ਼ਾਹ ਚਲੋ ਅੰਮ੍ਰਿਤ ਦੀ ਦਾਤ ਵੀ ਬਖਸ਼ੇ ਇਹਨਾਂ ਨੂੰ, ਪਹਿਲਾਂ ਸਿੱਖੀ ਧਾਰਨ ਕਰਨ ਮੁੜ ਕੇ ਅੰਮ੍ਰਿਤ ਦੀ ਦਾਤ ਬਖਸ਼ੇ, ਗੁਰੂ ਵਾਲੇ ਬਣਨ ਸਾਰੇ। ਆਉਣਾ ਕਿ ਚੈਨਲ ਤੇ ਕਿਹੜੇ ਤੇ?
ਹਾਂਜੀ, ਬਹੁਤ ਇਹਨਾਂ ਸਿੱਖ ਕੁਰਬਾਨੀ ਕੀਤੀ ਆ ਜੀ ਬਾਬੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣਾ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ ਵਾਰਤਾ ਧਰਮ ਤੋਂ।
ਹਾਂਜੀ, ਅੱਛਾ ਅੱਛਾ, ਤੇ ਮਾੜਾ ਜਿਹਾ ਫੋਨ 'ਚ ਪਾ ਦਿਓ। ਹਾਂ
ਤੇ ਸਾਨੂੰ ਇਹ ਸਿੱਖਾਂ ਨੂੰ ਸੇਧ ਚਾਹੀਦੀ ਆ ਵੀ ਹੁਣ ਬੱਚੇ ਆ ਸਿੱਖੀ ਆ ਲਾਉਣ ਤੇ ਰਲ ਮਿਲ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਨ ਤੇ ਸਿੱਖੀ ਦੇ ਰਾਹ ਤੇ ਚੱਲਣ। ਸਾਨੂੰ ਤਾਂ ਇਹੀ ਅਸੀਂ ਕਹਿ ਸਕਦੇ ਹਾਂ। ਤੇ ਬਾਕੀ ਹੁਣ ਵੇਖੋ ਜੀ ਕਿੰਨੀਆਂ ਕੁਰਬਾਨੀਆਂ ਕੀਤੀਆਂ ਸਾਡੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰਤਾ। ਤੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਜੰਗ ਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ। ਤੇ ਵੇਖੋ ਜੀ ਕਿੰਨੇ ਸਿੰਘਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸਿੱਖੀ ਬਾਰੇ। ਤੇ ਹੁਣ ਸਾਨੂੰ ਇਹ ਇਤਿਹਾਸ ਦੇ ਉੱਤੇ ਪੂਰਾ ਪਹਿਰਾ ਦੇਣਾ ਚਾਹੀਦਾ ਵਾ। ਸਿੱਖ ਧਰਮ ਦੇ ਵਿੱਚ ਸਾਰਿਆਂ ਨੂੰ ਇੱਕੋ ਜਿਹਾ ਚੱਲਣਾ ਚਾਹੀਦਾ ਵਾ ਜੀ। ਆਹੋ ਜੀ, ਇਹ ਹੁਣ ਵੇਖੋ ਜੀ ਨੌਜਵਾਨ ਕੀ ਪੀੜ੍ਹੀ ਪੁੱਠੇ ਰਾਹਾਂ ਤੇ ਚੱਲ ਪਈ ਆ।
ਅਸੀਂ ਤੇ ਪੁਰਜੋਰ ਅਪੀਲ ਕਰਨ ਡਏ ਨੌਜਵਾਨ ਪੀੜ੍ਹੀ ਨੂੰ ਵੀ ਇੱਥੇ ਇਹ ਜਿਹੜੀ ਧਰਤੀ ਤੇ ਆਉਂਦਿਆਂ ਸਾਰੀ ਤੁਸੀਂ ਇਤਿਹਾਸ ਪੜ੍ਹੋ।
ਜਿਹੜੀ ਆ ਸਰਕਾਰ ਆ, ਸਰਕਾਰ ਪੁੱਠੇ ਬੰਨਿਆਂ ਨੂੰ ਰਾਹਾਂ ਤੇ ਚਲਾਈ ਚੱਲਦੀ ਆ। ਹੁਣ ਜਿਸ ਤਰ੍ਹਾਂ ਸਰਕਾਰ ਹੀ ਆ, ਸਰਕਾਰ ਨੂੰ ਵੀ ਚਾਹੀਦਾ ਵਾ ਵੀ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ, ਇਹਨਾਂ ਨੂੰ ਇਤਿਹਾਸ ਵੱਲ ਲਿਆਉਣ, ਇਹਨਾਂ ਨੂੰ ਪਤਾ ਲੱਗੇ ਵੀ ਆਪਣੇ ਸਿੱਖ ਇਤਿਹਾਸ ਕੀ ਆ, ਗੁਰੂਆਂ ਦਾ ਇਤਿਹਾਸ ਕੀ ਆ, ਇਹਨਾਂ ਨੂੰ ਨੌਜਵਾਨਾਂ ਨੂੰ ਪਤਾ ਲੱਗੇ। ਪਰ ਹੁਣ ਵੇਖੋ ਨਸ਼ੇ ਦਾ ਰੁਝਾਨ ਚੱਲ ਰਿਹਾ ਵਾ ਤੇ ਹੁਣ ਆਪਾਂ ਇਹੋ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਿੱਧੇ ਰਾਹਾਂ ਤੇ ਚੱਲੋ ਨੌਜਵਾਨੋ, ਸਿੱਖੀ ਦੇ ਵਿੱਚ ਆਓ, ਆਪਣੇ ਕੇਸ ਦਾੜੇ ਰੱਖੋ ਤੇ ਮਹਾਰਾਜ ਦੇ ਜੋ ਵੀ ਪਹਿਰਾ ਦਿਓ, ਜੋ ਵੀ ਸਾਡੇ ਮਹਾਰਾਜ ਨੇ ਕਿੰਨੀ ਕੁਰਬਾਨੀ ਕੀਤੀ, ਆਪਣਾ ਪਰਿਵਾਰ ਵਾਰਤਾ ਵਾ ਸਿੱਖੀ ਦੇ, ਤੇ ਕੇਸ ਦਾੜੇ ਰੱਖੋ ਤੇ ਸਿੱਖੀ ਵੱਲ ਆਓ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਰਾਜ ਸਭਾ ਮੈਂਬਰ ਬਿਕਰਮ ਸਾਹਨੀ ਵੱਲੋਂ ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਸੋ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਮੀਟਿੰਗ ਦੇ ਵਿੱਚ ਆਰਡੀਐਫ ਦੇ ਪੈਸੇ ਦੇ ਉੱਤੇ ਚਰਚਾ ਕੀਤੀ ਗਈ। ਸੋ ਦੱਸ ਦਈਏ ਕਿ ਆਰਡੀਐਫ ਦਾ ਪੈਸਾ ਲਗਭਗ 7000 ਕਰੋੜ ਰੁਪਏ ਆ ਜਿਹੜੇ ਉਹ ਕੇਂਦਰ ਵੱਲ ਪੰਜਾਬ ਦੇ ਬਕਾਏ ਨੇ, ਜਿਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਨੇ ਜਿਹੜੀਆਂ ਕੇਂਦਰ ਦੇ ਮੰਤਰੀਆਂ ਨਾਲ ਕੀਤੀਆਂ ਜਾ ਰਹੀਆਂ ਨੇ। ਸੋ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਮੁਲਾਕਾਤ ਕਰਨ ਉਪਰੰਤ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਅਸੀਂ ਆਰਡੀਐਫ ਦਾ ਗੰਭੀਰ ਮੁੱਦਾ ਜਿਹੜਾ ਉਹ ਉਠਾਇਆ, ਜਿਸ ਦੀ ਰਕਮ ਘਟਾ ਕੇ 1% ਕਰ ਦਿੱਤੀ ਗਈ ਹੈ ਅਤੇ ਉਹ ਪੈਸਾ ਲੰਮੇ ਸਮੇਂ ਤੋਂ ਬਕਾਇਆ ਖੜਾ ਹੈ। ਸੋ ਵਿੱਤ ਮੰਤਰੀ ਨੇ ਕਿਹਾ ਕਿ ਪੰਜਾਬ ਇੱਕ ਵੱਖਰਾ ਸੂਬਾ ਹੈ ਤੇ ਸਾਡੇ ਅਧਿਕਾਰ ਨੇ ਜਿਹੜੇ ਖੋਹੇ ਜਾ ਰਹੇ ਨੇ, ਜਦੋਂ ਕਿ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਪੰਜਾਬ ਜ਼ਿਆਦਾਤਰ ਯੋਗਦਾਨ ਪਾਉਂਦਾ ਹੈ। ਸੋ ਮੰਡੀ ਬੋਰਡ ਨੇ ਲੰਬੇ ਸਮੇਂ ਤੋਂ ਪੰਜਾਬ ਦੀਆਂ ਸੜਕਾਂ ਅਤੇ ਬਾਜ਼ਾਰਾਂ ਦਾ ਵਿਕਾਸ ਕੀਤਾ ਹੈ। ਉੱਥੇ ਹੀ 68,000 ਲੰਬੀਆਂ ਸੜਕਾਂ ਅਤੇ 2000 ਤੋਂ ਵੱਧ ਮੰਡੀਆਂ ਨੇ। ਸੋ ਸਾਨੂੰ ਪੈਸੇ ਮਿਲਣੇ ਚਾਹੀਦੇ ਨੇ, ਜੋ ਬਿਆਨ ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਮੀਡੀਆ ਨੂੰ ਸਾਂਝਾ ਕੀਤਾ ਗਿਆ। ਸੋ ਨਾਲ ਹੀ ਉਹਨਾਂ ਦਾ ਆਖਣਾ ਹੈ ਕਿ ਚੰਗੇ ਮਾਹੌਲ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਗੱਲਬਾਤ ਹੋਈ ਹੈ। ਸੋ ਉਹਨਾਂ ਨੂੰ ਉਮੀਦ ਹੈ ਕਿ ਕੇਂਦਰ ਜਲਦ ਹੀ ਪੰਜਾਬ ਦੇ ਜੋ ਆਰਡੀਐਫ ਦੇ ਪੈਸੇ ਨੇ ਉਹਨਾਂ ਨੂੰ ਜਾਰੀ ਕਰੇਗਾ।
ਅੱਜ ਪੰਜਾਬ ਦਾ ਇੱਕ ਵਫਦ ਜਿਹੜਾ ਸਾਡੇ ਮਾਨਯੋਗ ਦੇਸ਼ ਦੇ ਐਫਐਮ ਮੈਡਮ ਨਿਰਮਲਾ ਸੀਤਾਰਮਨ ਜੀ ਨੂੰ ਅਸੀਂ ਮਿਲ ਕੇ ਆਏ ਕਿ ਮੇਰੇ ਨਾਲ ਸਾਡੇ ਪੰਜਾਬ ਦੇ ਫੂਡ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ, ਸਾਡੇ ਮੈਂਬਰ ਪਾਰਲੀਮੈਂਟ ਬਿਕਰਮ ਸਾਹਨੀ ਜੀ। ਅਸੀਂ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਕਿ ਆਰਡੀਐਫ ਦਾ ਪੈਸਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸੈਂਟਰ ਵੱਲ ਕਾਫੀ ਲੰਬੇ ਅਰਸੇ ਤੋਂ ਰੁਕਿਆ ਪਿਆ ਸੀ, ਜਿਹਦੀ ਅਮਾਉਂਟ ਘਟਾ ਕੇ 1% ਕੀਤੀ ਗਈ ਸੀ। ਉਸ ਮੁੱਦੇ ਨੂੰ ਲੈ ਕੇ ਅਸੀਂ ਇਸ ਤੋਂ ਪਹਿਲਾਂ ਦੇਸ਼ ਦੇ ਫੂਡ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਸੀਗੇ ਔਰ ਉਸ ਤੋਂ ਬਾਅਦ ਪ੍ਰਹਲਾਦ ਜੋਸ਼ੀ ਜੀ ਨੇ ਕਿਹਾ ਸੀਗਾ ਕਿ ਤੁਸੀਂ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਮਿਲੋ, ਕਿਉਂਕਿ ਮਿਨਿਸਟਰੀ ਆਫ ਫਾਈਨਾਂਸ ਨੇ ਇੱਕ ਲੈਟਰ ਕੱਢਿਆ ਸੀਗਾ ਕਿ ਪੂਰੇ ਦੇਸ਼ ਦੇ ਅੰਦਰ ਰੇਟ ਜਿਹੜਾ ਗਾ ਉਹ 1% ਕੀਤਾ ਗਿਆ, ਆਰਡੀਐਫ ਦਾ ਮੰਡੀ ਫੀਸ ਦਾ 1% ਕੀਤਾ ਗਿਆ, 2% ਤੋਂ ਘਟਾ ਕੇ ਰੇਟ ਮਤਲਬ ਰੈਸ਼ਨਲਾਈਜੇਸ਼ਨ ਕੀਤੀ ਗਈ ਹੈ, ਪੂਰੇ ਦੇਸ਼ ਦੇ ਅੰਦਰ ਇਕਸਾਰਤਾ ਕੀਤੀ ਗਈ ਆ। ਉਹਦੇ ਕਾਰਨ ਅਸੀਂ ਅੱਜ ਉਹਨਾਂ ਨੂੰ ਮਿਲ ਕੇ ਆਏ ਔਰ ਉਹਨਾਂ ਨੇ ਬੜਾ ਸਪਸ਼ਟ ਕਿਹਾ ਗਾ ਕਿ ਬਿਲਕੁਲ ਇਹ ਮੁੱਦਾ ਅਸੀਂ ਵਿਚਾਰਾਂਗੇ, ਇਸ ਮੁੱਦੇ ਤੇ ਜਿਹੜਾ ਬੜੀ ਜਲਦੀ ਐਕਸ਼ਨ ਲਵਾਂਗੇ, ਕਿਉਂਕਿ ਪੰਜਾਬ ਡਿਫਰੈਂਟ ਆ, ਪੰਜਾਬ ਹੋਰਨਾਂ ਸਟੇਟਾਂ ਨਾਲੋਂ ਕਿਵੇਂ ਅਲੱਗ ਆ, ਇਸ ਗੱਲ ਦੀ ਚਰਚਾ ਅਸੀਂ ਕਰਕੇ ਆਏ, ਕਿਉਂਕਿ ਸਾਡੇ ਨਾਲ ਸਾਡੇ ਪੰਜਾਬ ਦੇ ਸੀਐਸ ਕੈਪ ਸਿਨਹਾ ਜੀ ਔਰ ਫੂਡ ਦੇ ਸਾਡੇ ਸੈਕਟਰੀ ਵਿਕਾਸ ਗਰਗ ਜੀ ਉਹ ਵੀ ਨਾਲ ਸੀਗੇ। ਅਸੀਂ ਬਿਲਕੁਲ ਦੱਸ ਕੇ ਆਏਗੇ ਕਿ ਪੰਜਾਬ ਡਿਫਰੈਂਟ ਕਿੱਦਾਂ ਗਾ, ਕਿਉਂਕਿ ਪੰਜਾਬ ਜਿਹੜਾ ਉਹ ਸੈਂਟਰ ਫੂਡ ਦੇ ਲਈ ਸੈਂਟਰ ਪੂਲ ਦੇ ਅੰਦਰ 51% ਤੋਂ ਜ਼ਿਆਦਾ ਹਿੱਸਾ ਜਿਹੜਾ ਉਹ ਵੀਟ 'ਚ ਪਾਉਂਦਾ ਗਾ ਔਰ ਪੈਡੀ ਦੇ ਅੰਦਰ, ਚਾਵਲ ਦੇ ਅੰਦਰ ਅਸੀਂ 22% ਹਿੱਸਾ ਪੰਜਾਬ ਪਾਉਂਦਾ ਗਾ ਸੈਂਟਰ ਪੂਲ ਦੇ ਅੰਦਰ, ਯਾਨੀ ਸੈਂਟਰ ਜਿਹੜਾ ਕੌਮੀ ਅੰਨ ਭੰਡਾਰ ਆ ਉਹ 'ਚ ਸਭ ਤੋਂ ਜ਼ਿਆਦਾ ਹਿੱਸਾ ਜਿਹੜਾ ਪੰਜਾਬ ਪਾਉਂਦਾ ਗਾ। ਇਸ ਗੱਲ ਕਰਕੇ ਪੰਜਾਬ ਅਲੱਗ ਆ ਔਰ ਕਿਉਂਕਿ ਬੜੇ ਲੰਬੇ ਅਰਸੇ ਤੋਂ ਲਗਭਗ 1967 ਤੋਂ ਬਾਅਦ ਮੰਡੀ ਜਿਹੜਾ ਬੋਰਡ ਡਿਵੈਲਪ ਕੀਤਾ ਗਿਆ, ਪੰਜਾਬ ਦੇ।
ਜਿਹੜੇ ਪਿੰਡ ਨੇ ਉਹਨਾਂ ਨੂੰ ਜੋੜਿਆ ਗਿਆ, ਪੰਜਾਬ ਦੇ ਅੰਦਰ ਮੰਡੀ ਬੋਰਡ ਨੇ ਸੜਕਾਂ ਬਣਾਈਆਂ ਔਰ ਇੱਕ ਮੰਡੀ ਦਾ ਇਨਫਰਾਸਟ੍ਰਕਚਰ ਸੀ ਜਿਹੜਾ ਉਹ ਡਿਵੈਲਪ ਕੀਤਾ। ਅੱਜ ਪੰਜਾਬ ਦੇ ਅੰਦਰ ਲਗਭਗ 2000 ਮੰਡੀਆਂ ਨੇਗੀਆਂ ਜਿੱਥੇ ਸਰਕਾਰੀ ਖਰੀਦ ਹੁੰਦੀ ਆ ਔਰ ਲਗਭਗ 68,000 ਕਿਲੋਮੀਟਰ ਲੰਬੀਆਂ ਸੜਕਾਂ ਨੇਗੀਆਂ ਜਿਨ੍ਹਾਂ ਦੇ ਰਾਹੀਂ ਉਹ ਜਿਹੜਾ ਫੂਡ, ਜਿਹੜਾ ਸਾਡੀ ਕਣਕ ਆ ਜਾਂ ਚਾਵਲ ਆ, ਉਹ ਮੰਡੀਆਂ ਤੱਕ ਪਹੁੰਚਦਾ ਗਾ। ਉਹ ਇਨਫਰਾਸਟ੍ਰਕਚਰ ਜਿਹੜਾ ਕਿਤੇ ਨਾ ਕਿਤੇ ਤਹਿਸ ਨਹਿਸ ਹੋ ਜਾਊਗਾ, ਉਹਨੂੰ ਕਾਇਮ ਰੱਖਣ ਲਈ ਮੰਡੀ ਫੀਸ ਔਰ ਆਰਡੀਐਫ ਦਾ ਫੈਸਲਾ ਜਿਹੜਾ ਹੈਗਾ ਪੈਸਾ ਹੋਣਾ ਚਾਹੀਦਾ। ਇਸ ਗੱਲ ਨੂੰ ਲੈ ਕੇ ਬੜੀ ਸੰਜੀਦਾ ਪੋਜ਼ਿਟਿਵ ਵੇ ਦੇ ਅੰਦਰ ਗੱਲ ਹੋਈ ਆ ਔਰ ਮੈਡਮ ਐਫਐਮ ਨੇ ਸਾਨੂੰ ਵਿਸ਼ਵਾਸ ਦਿਵਾਇਆਗਾ ਕਿ ਬੜੀ ਜਲਦੀ ਜਿਹੜਾ ਹੈਗਾ ਇਸ ਮਾਮਲੇ ਦਾ ਹੱਲ ਕਰਾਂਗੇ ਔਰ ਦੂਸਰੇ ਡਿਪਾਰਟਮੈਂਟ ਤੋਂ ਰਿਪੋਰਟ ਲੈ ਕੇ, ਕਿਉਂਕਿ ਮਾਮਲਾ ਫੂਡ ਨਾਲ ਸੰਬੰਧਿਤ ਆ, ਰਿਪੋਰਟ ਲੈ ਕੇ ਤੇ ਬਾਅਦ ਚ ਜਿਹੜਾ ਹੈ ਡਿਟੇਲ ਚ ਅਸੀਂ ਆਰਡਰ ਜਾਰੀ ਕਰਾਂਗੇ।
ਇਹ ਫੀਸ ਜਿਹੜੀ ਉਹਨੂੰ ਲੈ ਕੇ ਇਹ ਹੋਇਆ ਕਿ ਪੈਸਾ ਵੀ ਜਿਹੜਾ ਈਜ਼ੀਲੀ ਬੜੀ ਜਲਦੀ ਆ ਜਾਏਗਾ, ਦੋਨਾਂ ਚੀਜ਼ਾਂ ਨੂੰ ਲੈ ਕੇ।
ਨਹੀਂ, ਦੇਖੋ, ਹਜੇ ਤਾਂ ਉਹਨਾਂ ਨੇ ਇਸ ਗੱਲ ਤੇ ਫੈਸਲਾ ਕਰਨਾਗਾ ਕਿ ਪੰਜਾਬ ਦੀ ਫੀਸ ਜਿਹੜੀ ਆ, ਪੰਜਾਬ ਤੇ ਹਰਿਆਣਾ ਦੀ, ਜੇ ਮੈਂ ਗੱਲ ਕਰਾਂ ਹਰਿਆਣਾ ਸਟੇਟ ਵੀ ਇਹ 'ਚ ਆਉਂਦਾਗਾ, ਹਰਿਆਣਾ ਤੇ ਪੰਜਾਬ ਦੀ ਫੀਸ ਜਿਹੜੀ ਆ ਉਹ ਦੂਸਰੇ ਰਾਜਾਂ ਨਾਲੋਂ ਕਿਵੇਂ ਵਧਾਈ ਜਾਵੇ, ਕਿਉਂਕਿ ਪਹਿਲਾਂ ਇਹਨਾਂ ਨੇ ਘਟਾ ਦਿੱਤੀ ਗਈ ਹੈ, ਉਹ ਕਿਵੇਂ ਜਦੋਂ ਵਧਾ ਦਿੱਤੀ ਗਈ ਹੈ ਫਿਰ ਬਿਲਕੁਲ ਜਿਹੜਾ ਰੁਕਿਆ ਪੈਸਾ ਗਾ ਉਹ ਤੁਰੰਤ ਜਾਰੀ ਕਰਨਗੇ ਜੀ।
ਕਿੰਨਾ ਕੁ ਰੁਕਿਆ ਪੈਸਾ?
ਔਰ ਲਗਭਗ ਸਾਡਾ 6800 ਕਰੋੜ, 7000 ਦੇ ਨੇੜੇ 7000 ਕਰੋੜ ਰੁਪਇਆ ਜਿਹੜਾ ਉਹ ਸੈਂਟਰ ਵੱਲ ਸਾਡਾ ਖੜ੍ਹਾ ਗਾ। ਸੋ ਮੈਨੂੰ ਪੂਰਨ ਆਸ ਆ ਕਿ ਰਿਜ਼ਲਟ ਪੋਜ਼ਿਟਿਵ ਆਊਗਾ।
ਸੰਗਤਾਂ।
ਨਹੀਂ, ਮੈਂ ਤਕਰੀਬਨ ਪਾਰਲੀਮੈਂਟ ਦੇ ਹਰ ਸੈਸ਼ਨ 'ਚ ਇਹ ਮੁੱਦਾ ਚੁੱਕਦਾ ਕਿ ਜਿਹੜੇ ਪੰਜਾਬ ਦੇ ਡਿਊਜ਼ ਨੇ, ਪਰ ਮਸਲਾ ਜਿਹੜਾ ਉਹ ਸਾਨੂੰ ਗੱਲਬਾਤ ਰਾਹੀਂ ਇੰਗੇਜਮੈਂਟ ਨਾਲ ਹੀ, ਜੋ ਅੱਜ ਚੀਮਾ ਸਾਹਿਬ ਵਿੱਤ ਮੰਤਰੀ ਪੰਜਾਬ ਦੇ ਸਰਪ੍ਰਸਤੀ 'ਚ ਇੱਕ ਵਫਦ ਮਿਲਿਆ, ਚੀਫ ਸੈਕਟਰੀ ਸਾਹਿਬ ਕਟਾਰਚੁਕ ਸਾਹਿਬ ਔਰ ਵਿਕਾਸ ਗਰਗ ਜੀ, ਸਾਰੇ ਜਿਹੜੇ ਵਿਅਕਤੀ ਉੱਥੇ ਅਸੀਂ ਫਾਈਨੈਂਸ ਮਿਨਿਸਟਰ ਨੂੰ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਦੱਸਿਆ ਕਿ ਪੰਜਾਬ ਨੂੰ ਤੁਸੀਂ ਬਾਕੀ ਸੂਬਿਆਂ ਨਾਲ ਕੰਪੇਅਰ ਨਹੀਂ ਕਰ ਸਕਦੇ। ਪੰਜਾਬ ਜਿਹੜਾ 130-35 ਲੱਖ ਟਨ ਕਣਕ ਸੈਂਟਰਲ ਪੂਲ ਲਈ ਖਰੀਦਦਾ, 175 ਲੱਖ ਟਨ ਪੈਡੀ ਖਰੀਦਦਾ ਪੰਜਾਬ, ਉਹਦੇ ਨਾਲ ਭਾਵੇਂ ਵਾਟਰ ਟੇਬਲ ਹੋਰ ਜਿਹੜੀਆਂ ਔਕੜਾਂ ਸਾਨੂੰ ਆ ਰਹੀਆਂ। ਇਸ ਲਈ ਪੰਜਾਬ ਦੇ ਵਿੱਚ ਜਿਹੜਾ ਆਰਡੀਐਫ ਹੈ, ਇਹਨੂੰ ਪੰਜਾਬ ਨੂੰ ਸਾਰੇ ਸੂਬਿਆਂ ਦੇ ਨਾਲ ਤੱਕੜੀ 'ਚ ਤੋਲਣਾ ਇਹ ਠੀਕ ਨਹੀਂ ਹੈ। ਜੇ ਤੁਸੀਂ ਬਾਕੀ ਸੂਬਿਆਂ ਲਈ ਘਟਾ ਕੇ 1% ਕੀਤਾ, ਪੰਜਾਬ ਨੂੰ 3% ਮਿਲਦਾ ਸੀ, ਹੁਣ ਤੇ ਮਿਲਿਆ ਹੀ ਜ਼ੀਰੋ ਹੈ, ਖੈਰ ਸਾਨੂੰ ਮਿਲਿਆ ਨਹੀਂ, ਲੇਕਿਨ ਅਸੀਂ ਕਹਿੰਦੇ ਕਿ ਉਹਦਾ 3% ਹੀ ਬਰਕਰਾਰ ਰੱਖਣਾ ਚਾਹੀਦਾ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਵੀ ਮੈਂ ਜਿਹੜੀ ਪ੍ਰਹਲਾਦ ਜੋਸ਼ੀ ਜੀ ਫੂਡ ਔਰ ਜਿਹੜੇ ਪਬਲਿਕ ਡਿਸਟ੍ਰੀਬਿਊਸ਼ਨ ਮਿਨਿਸਟਰ ਹੈ ਉਹਨਾਂ ਨਾਲ, ਕੰਜ਼ਿਊਮਰ ਅਫੇਅਰ, ਉਹਨਾਂ ਨਾਲ ਗੱਲਬਾਤ ਕਰਕੇ, ਮੰਤਰਾਲੇ ਨਾਲ ਗੱਲਬਾਤ ਕਰਕੇ, ਵਿੱਤ ਮੰਤਰਾਲੇ ਔਰ ਫੂਡ ਮਿਨਿਸਟਰੀ ਦੋਨੋਂ ਤਾਲਮੇਲ ਕਰਕੇ ਉਹ ਕਹਿੰਦੇ ਕਿ ਅਸੀਂ ਦੱਸਾਂਗੇ ਵੀ ਕੀ ਬੈਸਟ ਹੋ ਸਕਦਾ। ਤੇ ਫਿਰ ਅਸੀਂ ਫਿਰ ਫੋਲੋ ਅਪ ਮੀਟਿੰਗ ਫਿਰ ਆ ਜਾਂਗੇ 3-4 ਹਫ਼ਤਿਆਂ ਬਾਅਦ। ਤੇ ਮੈਨੂੰ ਉਮੀਦ ਹੈ ਕਿ ਕੁਛ ਨਾ ਕੁਛ ਇਹਦਾ ਹੱਲ ਹੋਣਾ ਚਾਹੀਦਾ, ਕਿਉਂਕਿ ਨਹੀਂ ਤਾਂ ਪੰਜਾਬ ਦਾ ਇੱਕ ਪਾਸੇ ਇੰਨਾ ਕਰਜ਼ਾ ਆਪਣਾ, ਦੂਜੇ ਪਾਸੇ ਇਹ ਜਿਹੜੀ ਰੂਰਲ ਡਿਵੈਲਪਮੈਂਟ ਫੰਡ ਹੈ, ਜੇ ਪੰਜਾਬ ਦੀਆਂ ਸੜਕਾਂ ਨੇ ਸਾਡੀਆਂ 65-70 ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ, ਮੰਡੀਆਂ ਨੇ 2000 ਮੰਡੀਆਂ ਪੰਜਾਬ ਦੇ ਵਿੱਚ। ਅਸੀਂ ਕਿਹਾ ਕਿਹੜੀ ਸਟੇਟ ਦੇ ਵਿੱਚ, ਬਿਹਾਰ 'ਚ ਜਾਂ ਦੂਜੇ 'ਚ ਮੰਡੀਆਂ ਕਿਹੜੀਆਂ, ਵੇਅਰ ਹਾਊਸ ਕਿੱਥੇ ਬਣੇ ਆ? ਅਸੀਂ ਕਿਸਾਨਾਂ ਦੇ ਬਹਿਣ ਲਈ ਜਦੋਂ ਉਹ ਫਸਲ ਵੇਚਣ ਆਉਂਦੇ ਆ, ਸ਼ੈੱਡ ਪਾਉਣੇ ਆ ਉਹਨਾਂ ਲਈ ਬਣਾਉਣਾ ਰਹਿਣ ਨੂੰ। ਅਸੀਂ ਤਾਂ ਮਾਡਰਨਾਈਜ਼ ਕਰਨਾ ਚਾਹੁੰਦੇ ਆ ਨਾ ਸਹੂਲਤਾਂ ਕਿਸਾਨਾਂ ਲਈ। ਇਹ ਸਾਰਾ ਇਹਦੇ ਚੋਂ ਹੀ ਨਿਕਲਣਾ ਰੂਰਲ ਡਿਵੈਲਪਮੈਂਟ ਫੰਡ ਚੋਂ, ਜਿਹੜਾ ਅਸੀਂ ਫੂਡ ਗ੍ਰੇਨ ਲੈ ਲੈ ਕੇ ਕੇਂਦਰ ਦੀ ਝੋਲੀ 'ਚ ਜਾਂ FCI ਨੂੰ ਪਾ ਰਹੇ ਹਾਂ। ਤੇ ਉਹ ਬਹੁਤ ਹੀ ਉਹਨਾਂ ਨੇ ਗੱਲ ਧਿਆਨ ਨਾਲ ਸੁਣੀ ਬੜੇ ਤੇ ਬੜਾ ਆਸ਼ਵਾਸਨ ਦਿੱਤਾ ਕਿ ਵੀ ਮੈਂ ਇਹਨੂੰ ਟੇਕ ਅਪ ਕਰਾਂਗੀ।
ਪੰਜਾਬ ਦੇ ਅੰਦਰ ਪਿਛਲੇ ਸਮੇਂ ਦੇ ਦੌਰਾਨ ਕੇਂਦਰ ਸਰਕਾਰ ਵੱਲੋਂ ਜਿਹੜਾ ਸਾਰੇ ਦੇਸ਼ ਦੇ ਅੰਦਰ ਇਹਨੂੰ ਇਕਸਾਰਤਾ ਦਾ ਰੂਪ ਦਿੰਦੇ ਹੋਇਆਂ ਜਿਹੜੀ RDF ਤੇ ਮੰਡੀ ਮਾਰਕੀਟ ਫੀਸ ਦੀ ਮਤਲਬ ਸੀਗੀ, ਉਹ ਘਟਾ ਕੇ 2% ਕਰਤੀ ਸੀਗੀ। ਪੰਜਾਬ ਨੂੰ ਤੇ ਹਰਿਆਣੇ ਨੂੰ ਪਹਿਲੋਂ ਮਿਲਦੀ ਸੀਗੀ 3% RDF ਤੇ 3% ਮਾਰਕੀਟ ਫੀਸ ਮਿਲਦੀ ਸੀਗੀ। ਸੋ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਅੰਦਰ ਕਾਫੀ ਚਰਚਾ ਵੀ ਹੁੰਦੀ ਰਹੀ ਹੈ, ਰੋਸ ਵੀ ਸੀਗਾ ਪੰਜਾਬ ਦੇ ਅੰਦਰ। ਸੋ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਕੇਂਦਰ ਨੇ ਇੱਕ ਮਤਲਬ ਜਿਹੜੀ ਗਾਈਡਲਾਈਨ ਕੀਤੀ ਵੀ ਤੁਸੀਂ ਇਸ ਪੈਸੇ ਨੂੰ, RDF ਦੇ ਪੈਸੇ ਨੂੰ ਮੰਡੀਆਂ ਦੇ ਜਿਹੜਾ ਸਟਰਕਚਰ ਹੈ ਜਾਂ ਰੋਡ ਸਟਰਕਚਰ ਜਿਹੜਾ ਆ, ਰੂਰਲ ਡਿਵੈਲਪਮੈਂਟ ਤੇ ਹੀ ਤੁਸੀਂ ਜੇ ਖਰਚੋਗੇ ਤੇ ਇਹਦੇ ਲਈ ਤੁਸੀਂ ਇੱਕ ਲਾ ਪੰਜਾਬ ਦੀ ਅਸੈਂਬਲੀ 'ਚ ਪਾਸ ਕਰੋ। ਉਹ ਵੀ ਪੰਜਾਬ ਨੇ ਪਾਸ ਕੀਤਾ, ਪਰ ਇਹਦੇ ਬਾਵਜੂਦ ਵੀ ਜਿਹੜਾ ਉਹ ਜਿਹੜਾ ਪੰਜਾਬ ਦਾ ਰਾਈਟ ਉਹ ਪੰਜਾਬ ਨੂੰ ਨਹੀਂ ਸੀ ਮਿਲ ਰਿਹਾ। ਸੋ ਪਿਛਲੇ ਦਿਨਾਂ ਦੇ ਦੌਰਾਨ ਵੀ ਜਿਹੜੇ ਯੂਨੀਅਨ ਮਿਨਿਸਟਰ ਨੇ ਆਪਣੇ ਫੂਡ ਸਪਲਾਈ ਦੇ, ਉਹਨਾਂ ਨੂੰ ਮਿਲੇ ਹਾਂ ਇੱਥੇ ਆਪਣੇ ਦਿੱਲੀ ਦੇ ਅੰਦਰ, ਅੱਛੇ ਮਾਹੌਲ 'ਚ ਚਰਚਾ ਹੋਈ ਤੇ ਉਹਨਾਂ ਦਾ ਇੱਕ ਸੁਝਾਅ ਸੀਗਾ ਵੀ ਤੁਸੀਂ ਕੇਂਦਰੀ ਫਾਈਨਾਂਸ ਮਿਨਿਸਟਰ ਨੂੰ ਵੀ ਮਿਲੋ। ਤੇ ਅੱਜ ਅਸੀਂ ਮਾਨਯੋਗ ਚੀਮਾ ਸਾਹਿਬ ਦੀ ਅਗਵਾਈ 'ਚ, ਮੈਂ ਵੀ ਨਾਲ ਸੀਗਾ, ਸਾਡੇ ਸਾਹਨੀ ਸਾਹਿਬ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਤੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ, ਚੀਫ ਸੈਕਟਰੀ ਪੰਜਾਬ, ਸਾਰਿਆਂ ਨੇ ਅਸੀਂ ਰਲ ਕੇ ਅੱਜ ਜਿਹੜਾ ਉਹ ਯੂਨੀਅਨ ਮਿਨਿਸਟਰ ਮੈਡਮ ਸੀਤਾਰਮਨ ਜੀ ਨਾਲ ਗੱਲਬਾਤ ਕੀਤੀ ਹੈ ਔਰ ਸਾਨੂੰ ਖੁਸ਼ੀ ਹੈ ਵੀ ਇੱਕ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ। ਉਹਨਾਂ ਨੇ ਸੰਜੀਦਗੀ ਦਾ ਪ੍ਰਗਟਾਵਾ ਵੀ ਕੀਤਾ ਤੇ ਭਰੋਸਾ ਵੀ ਦਵਾਇਆ ਕਿ ਪੰਜਾਬ ਦਾ ਕੇਸ ਉਹਨਾਂ ਨੇ ਸਮਝਿਆ ਕਿ ਇਹ ਬਾਕੀ ਸੂਬਿਆਂ ਨਾਲੋਂ ਵੱਖਰਾ, ਪੰਜਾਬ ਕੇਂਦਰੀ ਪੂਲ ਦੇ ਅੰਦਰ ਵੱਡੀ ਭੂਮਿਕਾ ਅਦਾ ਕਰਦਾ ਅਨਾਜ ਦੀ, ਚਾਹੇ ਉਹ ਬੀਟ ਹੈ ਚਾਹੇ ਉਹ ਪੈਡੀ ਹੈ। ਸੋ ਇਸ ਕਰਕੇ ਜਿਹੜੀਆਂ ਸੜਕਾਂ ਨੇ ਮੰਡੀ ਚੋਂ ਅਨਾਜ ਚੱਕਣ ਦੇ ਲਈ 6800 ਕਿਲੋਮੀਟਰ ਦੀਆਂ ਸੜਕਾਂ ਨੇ ਜਿਹੜੀਆਂ ਇਹਦੇ ਆਸਰੇ ਹੀ ਬਣਦੀਆਂ ਸੀਗੀਆਂ, ਇਹਦੇ ਨਾਲ ਹੀ ਹਰ 5 ਸਾਲ ਬਾਅਦ ਰਿਪੇਅਰ ਹੁੰਦੀ ਸੀਗੀ। ਸੋ ਇਸ ਕਰਕੇ ਜਿਹੜਾ ਲਗਭਗ 7000 ਕਰੋੜ ਰੁਪਈਆ ਪੰਜਾਬ ਦਾ ਜਿਹੜਾ ਰਾਈਟ ਹੈ ਪੰਜਾਬ ਦਾ, ਉਹ ਪੰਜਾਬ ਨੂੰ ਨਹੀਂ ਮਿਲ ਰਿਹਾ। ਸੋ ਅੱਜ ਉਹਦੇ ਸੰਬੰਧ 'ਚ ਮਿਲੇ ਆ ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਮੈਡਮ ਨੇ ਗੱਲਬਾਤ ਸੁਣੀ ਹੈ, ਪੰਜਾਬ ਦਾ ਪੈਸਾ ਪੰਜਾਬ ਨੂੰ ਮਿਲੇਗਾ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਇੱਕ ਸੜਕੀ ਹਾਦਸਾ ਜਿਹੜਾ ਵਾਪਰ ਗਿਆ, ਜਿੱਥੇ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਇੱਕ ਵਿਅਕਤੀ ਫਲਾਈਓਵਰ ਤੋਂ ਹੇਠਾਂ ਡਿੱਗ ਗਿਆ।
ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਹੁਣ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸੋ ਜਲੰਧਰ ਵਾਲੀ ਸਾਈਡ ਨੂੰ ਜਾਂਦੇ ਫਲਾਈਓਵਰ ਦੇ ਉੱਤੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਛੁੱਟੀ ਕਰਕੇ ਆ ਰਿਹਾ ਇੱਕ ਵਿਅਕਤੀ ਫਲਾਈਓਵਰ ਤੋਂ ਹੇਠਾਂ ਜਾ ਡਿੱਗਾ। ਸੋ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਦਾ ਆਖਣਾ ਹੈ ਕਿ ਭੰਡਾਰੀ ਪੁਲ ਫਲਾਈਓਵਰ ਤੋਂ ਇੱਕ ਵਿਅਕਤੀ ਹੈ ਜਿਹੜਾ ਹੇਠਾਂ ਡਿੱਗਾ ਹੈ। ਸੋ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਭੰਡਾਰੀ ਪੁਲ ਫਲਾਈਓਵਰ ਤੋਂ ਇੱਕ ਵਿਅਕਤੀ ਹੈ ਜਿਹੜਾ ਹੇਠਾਂ ਡਿੱਗਾ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਉੱਥੇ ਹੀ ਜ਼ਖਮੀ ਹੋਏ ਵਿਅਕਤੀ ਦੀ ਪਹਿਚਾਣ ਸੋਨੂਪਾਲ ਸ਼ਰਮਾ ਦੇ ਰੂਪ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਹੀ ਨਈਅਰ ਹਸਪਤਾਲ ਦੇ ਵਿੱਚ ਆਪਣੀ ਡਿਊਟੀ ਕਰਦਾ ਸੀ ਤੇ ਜਦੋਂ ਉਹ ਕੰਮ ਤੋਂ ਆਪਣੇ ਘਰ ਜਾ ਰਿਹਾ ਸੀ ਤਾਂ ਭੰਡਾਰੀ ਪੁਲ ਵਾਲੇ ਫਲਾਈਓਵਰ ਉੱਤੇ ਉਸਦੇ ਮੋਟਰਸਾਈਕਲ ਦਾ ਸੰਤੁਲਨ ਜਿਹੜਾ ਵਿਗੜ ਗਿਆ, ਜਿਸ ਕਰਕੇ ਉਹ ਫਲਾਈਓਵਰ ਦੇ ਨਾਲ ਲੱਗੇ ਡਿਵਾਈਡਰ ਦੇ ਨਾਲ ਜਾ ਟਕਰਾਇਆ ਤੇ ਵਿਅਕਤੀ ਫਲਾਈਓਵਰ ਤੋਂ ਹੇਠਾਂ ਜਾ ਡਿੱਗਿਆ, ਜਿਸ ਤੋਂ ਬਾਅਦ ਵਿਅਕਤੀ ਦੇ ਕਾਫੀ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜੋ ਕਿ ਹੁਣ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ।
ਇਹ ਜੀ ਜਿਹੜਾ ਐਲੀਵੇਟਿਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ, ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਆ, ਸੋਨੂਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ 40 ਕੁ ਸਾਲ, ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ, ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ ਜੀ।
ਤੇ ਕਾਰਨ ਪਤਾ ਲੱਗਾ ਕਿ ਸਰ, ਕੋਈ ਡਰਿੰਕ ਵਗੈਰਾ ਕੀਤੀ ਸੀ ਇਹਨੇ ਜਾਂ?
ਨਹੀਂ, ਇਹੋ ਜਿਹੀ ਕੋਈ ਗੱਲ ਤਾਂ ਅਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ, ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ 30 40 ਫੁੱਟ ਅੱਗੇ ਜਾ ਕੇ ਗਿਰ ਗਿਆ ਆ।
ਕੰਡੀਸ਼ਨ ਕੀ ਹੈ ਸਰ ਉਹਦੀ?
ਕਾਫੀ ਸੀਰੀਅਸ ਹੈ ਜੀ, ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ, ਕਰੀਬ 40 ਕੁ ਸਾਲ ਉਮਰ ਹੈ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।